ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਇੱਥੇ ਕਾਂਵਾਲੀ ਹੈ ਨਾ, ਤੇ ਅੰਦਰ ਆਏ ਆਂ ਬੋਟ ਲੈ ਕੇ, ਤੇ ਉਹ ਬਾਪੂ ਨੂੰ ਮਿਲ ਕੇ ਆਇਆ ਨਾ, ਤੇ ਬਾਪੂ ਸੀ, ਬੇਬੇ ਸੀ, ਤੇ ਜਮੀ ਯਾਰ ਸੱਪਾਂ 'ਚ ਬੈਠੇ ਨੇ ਨਾ, ਤੇ ਬਹੁਤ ਮਨ ਭਰਦਾ ਯਾਰ ਨਾ ਦੇਖ ਕੇ ਵੀ ਹਾਲਾਤ। ਤੇ ਆਹ ਦੇਖ ਲਓ, ਆਹ ਲੱਗਦਾ ਵੀ ਇੱਥੇ ਕੋਈ ਰਿਹਾਇਸ਼ ਹੁੰਦੀ ਸੀ ਕਦੇ ਨਾ, ਤੇ ਆਹ ਹਾਲਾਤ ਨੇ। ਤੇ ਆਪਣਾ ਰਫਤਾਰ ਬਾਈ ਹੋਰੀਂ ਇੱਥੇ ਸੇਵਾ ਕਰ ਰਹੇ ਨੇ, ਅਸੀਂ ਉੱਧਰ ਸੀ ਹਰੀਕੇ। ਤੇ ਇੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਭਲਵਾਨਾ ਲੋੜ ਆ ਨਾ, ਮਾੜਾ ਜਿਹਾ ਦੱਸ ਦਿਓ ਬਾਈ।
ਇੱਥੇ ਜੀ ਹੁਣ ਤਾਂ ਜਿਹੜਾ ਰਾਸ਼ਨ ਆ, ਉਹ ਤਾਂ ਜੀ ਬਹੁਤ ਜਿਹੜਾ ਪਹੁੰਚ ਚੁੱਕਿਆ ਹੈਗਾ। ਤੇ ਪਿੰਡਾਂ ਦੇ ਲੋਕ ਵੀ ਆਈਂ ਕਹਿੰਦੇ ਆ, ਉਹ ਕਹਿੰਦੇ ਵੀ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ, ਵੀ ਉਸ ਤੋਂ ਬਾਅਦ ਸਾਨੂੰ ਲੋੜ ਪਊ, ਵੀ ਸਾਡੇ ਵਾਹਣ ਆ ਜਿਹੜੇ ਪੱਧਰੇ ਕਰਨੇ, ਵੀ ਸਾਡੇ ਘਰਾਂ ਦੀ ਜਿਹੜੀ ਮੁਰੰਮਤ ਆ। ਜਿਹੜੇ ਆਪਾਂ ਬਾਪੂ ਜੀ ਦੇਖ ਕੇ ਆਏ ਆ ਜੀ, ਇਹਨਾਂ ਦੀ ਗਾਂ ਵੀ ਪਾਣੀ ਦੇ ਵਿੱਚ ਰੁੜ੍ਹ ਗਈ ਤੇ ਸਾਰੇ ਘਰ ਦੀ ਚਾਰ ਦੀਵਾਰੀ ਇਹਨਾਂ ਦੀ ਢਹਿ ਗਈ ਸਾਰੀ ਜੀ। ਤੇ ਨਾ ਇਹਨਾਂ ਦੇ ਕੋਲ ਜ਼ਮੀਨ ਆ, ਮਸਾਂ ਵਿਚਾਰਿਆਂ ਨੇ ਘਰ ਪਾਇਆ ਹੋਣਾ ਗਾ ਜੀ। ਤੇ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ, ਉਦੋਂ ਪਤਾ ਲੱਗਣਾ ਜੀ ਵੀ ਕਿਹਦਾ ਕਿੰਨਾ ਨੁਕਸਾਨ ਹੋਇਆ ਗਾ, ਫੇਰ ਜ਼ਿਆਦਾ ਲੋੜ ਪੈਣੀ ਆ ਜੀ। ਹੁਣ ਤਾਂ ਆਪਾਂ ਇਹਨਾਂ ਨੂੰ ਇੱਕ ਹਿਸਾਬ ਨਾਲ ਜਿਉਂਦੇ ਰੱਖ ਰਹੇ ਆ, ਵੀ ਸਿਰਫ ਰੋਟੀ ਪਾਣੀ ਦੇ ਰਹੇ ਆ। ਬਾਕੀ ਦੀ ਜ਼ਿੰਦਗੀ ਜਿਹੜੀ ਅੱਗੇ ਇਹਨਾਂ ਨੂੰ ਪੈਰਾਂ ਸਿਰ ਕਰਨਾ, ਮੁੜ ਜਿਹੜੇ 5-5 ਸਾਲ ਪਿੱਛੇ ਚਲੇ ਗਏ, ਉਹ ਫਿਰ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਜੀ, ਫੇਰ ਆ। ਤਾਂ ਹੀ ਅਸੀਂ ਬੇਨਤੀ ਕਰਦੇ ਆ ਵੀ ਹਜੇ ਪੈਸੇ ਸਾਂਭ ਕੇ ਰੱਖੋ, ਵੀ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਜੀ, ਉਦੋਂ ਜਿਹੜੀ ਲੋੜ ਆ ਉਹ ਪਊਗੀ ਜੀ।
ਹਾਂ, ਜਿਵੇਂ ਇਹ ਪਰਿਵਾਰ ਆ, ਅਸੀਂ ਆਪਣਾ ਨੰਬਰ ਲੈ ਲਿਆ ਨਾ ਰਫਤਾਰ ਨੇ ਉਹਨਾਂ ਦਾ, ਤੇ ਆਪਣਾ ਹੁਣ ਇਹ ਪਰਿਵਾਰ ਦੀ ਭਾਈ ਮਦਦ ਆ ਨਾ ਆਪਾਂ ਰਲ ਕੇ ਸਾਰੇ ਜਣੇ ਕਰਾਂਗੇ। ਤੇ ਬਹੁਤ ਵਿਚਾਰੇ ਨਾ ਵੀ ਦਰਦ 'ਚ ਨੇ। ਤੇ ਦੇਖ ਲਾ ਆਪਣਾ ਆਹ ਚੈਨੀ ਨੇ ਹੁਣੀ ਹੈ ਨਾ ਦੇਖਿਆ, ਦੋ ਸੱਪ ਕਹਿੰਦਾ ਵੀ ਅੰਦਰ ਹੈ ਨਾ ਬੈਠੇ ਸੀ ਛੋਟੇ ਛੋਟੇ। ਬਾਪੂ ਕਹਿੰਦਾ ਵੀ ਉਹਨਾਂ ਨੂੰ ਮੱਥਾ ਟੇਕ ਦਿੰਦੇ ਆ ਵੀ ਭਾਈ ਤੁਸੀਂ ਵੀ ਪਏ ਰਹੋ, ਸਾਨੂੰ ਵੀ ਪੈਣ ਦਿਓ ਨਾ। ਕੀ ਹਾਲਾਤ ਨੇ ਯਾਰ, ਧੰਨ ਨੇ ਹਨਾ। ਤੇ ਬਸ ਇਹੀ ਆ ਵੀ ਦੁੱਖ ਦੀ ਘੜੀ ਆ, ਸਾਰੇ ਜਣੇ ਯਾਰ ਹਨਾ, ਤੇ ਮਤਲਬ ਸਮਝੀਏ ਸੈਂਸਿਟੀਵਿਟੀ ਨੂੰ, ਤੇ ਬਹੁਤ ਮਤਲਬ ਸਬਰ ਸੰਤੋਖ ਨਾਲ ਲੜਨ ਵਾਲੀ ਲੜਾਈ ਆ ਨਾ। ਇਹ ਕਿਹੜਾ ਕੋਈ ਕਿਸੇ ਬੰਦੇ ਦੇ ਖਿਲਾਫ ਲੜਾਈ ਆ, ਕੁਦਰਤ, ਤੁਹਾਨੂੰ ਪਤਾ ਕੁਦਰਤ ਦੀ ਆਫਤ ਆ ਨਾ, ਕੁਦਰਤ ਦੇ ਵਿਰੁੱਧ ਤਾਂ ਲੜਿਆ ਵੀ ਨਹੀਂ ਜਾ ਸਕਦਾ। ਸਬਰ ਸੰਤੋਖ ਦੀ ਗੱਲ ਆ, ਜਿਵੇਂ ਰਫਤਾਰ ਨੇ ਕਿਹਾ, ਜਦੋਂ ਮਤਲਬ ਪਾਣੀ ਵਾਲਾ ਮਤਲਬ ਢਲ ਜੂਗਾ ਨਾ ਕੰਮ, ਤੇ ਉਦੂੰ ਬਾਅਦ ਫਿਰ ਅਸਲੀ ਲੜਾਈ ਆ ਜਿਹੜੀ ਸ਼ੁਰੂ ਹੋਊਗੀ ਵੀ ਕੌਣ ਖੜਦਾ ਆਪਦੇ ਲੋਕਾਂ ਨਾਲ। ਤੇ ਸਾਰੇ ਜਣੇ ਆਪਾਂ ਤੇ ਕੋਈ ਨਹੀਂ, ਹਲੇ ਰਾਸ਼ਨ ਬਹੁਤ ਆ, ਤੇ ਹੁਣ ਸਾਰੇ ਜਣੇ ਨਾ ਵੀ ਉਡੀਕ ਕਰੋ 15-20 ਦਿਨ, 25 ਦਿਨ, ਉਦੂੰ ਬਾਅਦ ਤੁਹਾਨੂੰ ਸਾਰੀ ਬਣਦੀ ਜਾਣਕਾਰੀ ਦੇਵਾਂਗੇ। ਤੇ ਆਪਦੇ ਲੋਕਾਂ ਨਾਲ, ਆਪਦੇ ਪੰਜਾਬ ਨਾਲ ਸਾਰੇ ਜਣੇ ਖੜ੍ਹੇ ਹੋ ਭਾਈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।